ਸਾਈਂ ਮੀਆਂ ਮੀਰ ਜੀ, ਜਿਨ੍ਹਾਂ ਦਾ ਮੁਸਲਮਾਨ ਬੜਾ ਸਤਿਕਾਰ ਕਰਦੇ ਸਨ, ਅਦਬ ਕਰਦੇ ਸਨ, ਗੁਰੂ ਘਰ ਦੇ ਅੰਦਰ ਇਹਨਾਂ ਬਹੁਤ ਜ਼ਿਆਦਾ ਸੇਵਾਵਾਂ ਨਿਭਾਈਆਂ ਤੇ ਮਹਾਰਾਜ ਦੇ ਬਹੁਤ ਨੇੜੇ ਰਹਿੰਦੇ ਸਨ ਸਾਈਂ ਮੀਆਂ ਮੀਰ ਜੀ। ਗੁਰੂ ਅਰਜਨ ਦੇਵ ਮਹਾਰਾਜ ਦੇ ਨਾਲ ਬੜਾ ਸਨੇਹ ਸੀ, ਬੜੇ ਸ਼ਰਧਾਲੂ ਸਿੱਖ ਸਨ ਮਹਾਰਾਜ ਦੇ। ਫਿਰ ਸਿੱਖ ਬਣੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ, ਬੜਾ ਪ੍ਰੇਮ ਸੀ। ਇੱਕ ਦਿਨ ਅਬਦੁੱਲਾ ਖਾਂ ਆਇਆ ਹੈ ਸਾਈਂ ਮੀਆਂ ਮੀਰ ਦੇ ਪਾਸ। ਉਹ ਆ ਕੇ ਸਾਈਂ ਜੀ ਨੂੰ ਇੱਕ ਬੇਨਤੀ ਕਰਦਾ, ਕਹਿੰਦਾ ਸਾਈਂ ਜੀ ਇੱਕ ਸੰਕਟ ਦੀ ਘੜੀ ਬਣ ਗਈ ਹੈ। ਕਹਿਣ ਲੱਗੇ ਫਰਮਾਓ ਕੀ ਹੋਇਆ? ਆਖਿਆ ਸਾਈਂ ਜੀ ਤੁਹਾਡੀ ਸੇਵਕ ਚੇਲੀ ਬੀਬੀ ਕੌਲਾਂ ਅੱਜ ਉਹਦੇ ਸਿਰ ਤੇ ਖਤਰਾ ਮੰਡਰਾ ਰਿਹਾ ਹੈ। ਕਹਿੰਦੇ ਕੀ ਹੋਇਆ? ਕਹਿੰਦੇ ਲਾਹੌਰ ਦੇ ਕਾਜੀ ਰੁਸਤਮ ਖਾਂ ਦੀ ਧੀ ਸੀ ਬੀਬੀ ਕੌਲਾਂ। ਆਖਿਆ ਕਾਜੀ ਨੇ ਕਾਜੀਆਂ ਦੀ ਮੀਟਿੰਗ ਸੱਦ ਇਹ ਫਤਵਾ ਜਾਰੀ ਕੀਤਾ ਹੈ ਕਿ ਇੱਕ ਮੁਸਲਮਾਨ ਕਾਜੀ ਦੇ ਘਰ ਪੈਦਾ ਹੋਣ ਵਾਲੀ ਧੀ, ਉਹਨੂੰ ਇਸਲਾਮ ਦੇ ਕਲਮੇ ਪੜ੍ਹਨੇ ਚਾਹੀਦੇ ਨੇ, ਉਹਨੂੰ ਇਸਲਾਮ ਧਰਮ ਬਾਰੇ ਪੜ੍ਹਨਾ ਚਾਹੀਦਾ ਹੈ, ਪਰ ਉਹ ਗੁਰੂ ਨਾਨਕ ਦੇ ਘਰ ਨੂੰ ਪੜ੍ਹ ਰਹੀ ਹੈ, ਗੁਰੂ ਨਾਨਕ ਦੀ ਬਾਣੀ ਨੂੰ ਪੜ੍ਹ ਰਹੀ ਹੈ। ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਅਨੰਨ ਸੇਵਕ ਬਣ ਗਈ ਹੈ, ਕਿਉਂਕਿ ਸਾਈਂ ਜੀ ਦਾ ਬੜਾ ਸਨੇਹ ਸੀ, ਬਾਣੀ ਦਾ ਬੜਾ ਪ੍ਰਭਾਵ ਸੀ। ਤੇ ਪਹਿਲੀ ਵਾਰੀ ਚੱਲ ਕੇ ਆ ਬੇਨਤੀ ਕੀਤੀ ਮਹਾਰਾਜ ਦੇ ਚਰਨਾਂ ਵਿੱਚ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ, ਮਹਾਰਾਜ ਮੇਰਾ ਸਿਰ ਕਲਮ ਕਰਨ ਦੇਣ ਦਾ ਹੁਕਮ ਕੀਤਾ ਕਾਜੀ ਨੇ, ਮੇਰੇ ਪਿਤਾ ਕਾਜੀ ਰੁਸਤਮ ਖਾਨ ਨੇ। ਮਹਾਰਾਜ ਆਖਿਆ ਧੀਏ ਇਸ ਦਰਬਾਰ ਵਿੱਚ ਤੈਨੂੰ ਕੋਈ ਕੁਝ ਨਹੀਂ ਕਹਿ ਸਕਦਾ। ਇਤਨੀ ਸ਼ਰਧਾ ਭਾਵ ਦੇ ਨਾਲ ਬਾਣੀ ਪੜ੍ਹਨੀ, ਸ਼ਿੱਦਤ ਦੇ ਨਾਲ ਸੇਵਾ ਕਰਨੀ। ਔਰ ਉਹ ਲੋਕ ਹੈਰਾਨ ਹੋ ਗਏ ਵੀ ਸਾਡਾ ਸਿੱਕਾ ਚੱਲਦਾ ਏ ਹਿੰਦੁਸਤਾਨ ਤੇ, ਅਸੀਂ ਹਿੰਦੁਸਤਾਨ ਦੇ ਮਾਲਕ ਹਾਂ ਮੁਗਲ, ਪਰ ਉਹਨਾਂ ਅੰਦਰ ਇਹ ਜੁਰਤ ਨਹੀਂ ਵੀ ਜਾ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਬੀਬੀ ਕੌਲਾਂ ਨੂੰ ਕੋਈ ਆ ਕੇ ਹੱਥ ਵੀ ਲਾ ਜਾਵੇ, ਕਿਸੇ ਦੀ ਜੁਰਤ ਨਹੀਂ ਹੈ। ਬਾਪੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬਾਈ ਸੌ ਘੋੜਸਵਾਰ ਹਰ ਵਕਤ ਨਾਲ ਰੱਖਦੇ ਸਨ, ਲੰਮੇ ਲੰਝੇ ਜਵਾਨ ਸਨ।
ਮਹਾਰਾਜ ਦੇ ਸਰੀਰ ਬਾਬਤ ਇਤਿਹਾਸ ਵਿੱਚੋਂ ਪੜ੍ਹਦੇ ਹਾਂ ਕਿ ਲੰਮਾ ਕੱਦ ਕਾਠ ਮਹਾਰਾਜ ਦਾ, ਕਹਿੰਦੇ ਛੇ ਮਹੀਨੇ ਤੋਂ ਬਾਅਦ ਘੋੜੀ ਮਹਾਰਾਜ ਦੇ ਥੱਲੇ ਨਹੀਂ ਸੀ ਕੱਢਦੀ, ਉਹਦਾ ਲੱਕ ਟੁੱਟ ਜਾਂਦਾ ਸੀ। ਇਸ ਕਰਕੇ ਮਹਾਰਾਜ ਕੁਝ ਕੁ ਮਹੀਨੇ ਘੋੜੀ ਵਰਤਣ ਤੋਂ ਬਾਅਦ, ਚਲਾਉਣ ਤੋਂ ਬਾਅਦ ਉਹਨੂੰ ਛੱਡ ਦਿੰਦੇ ਸੀ ਕਿ ਹੁਣ ਇਹ ਚੱਲਣ ਦੇ ਸਮਰੱਥ ਨਹੀਂ ਰਹਿ ਗਈ। ਇੰਨਾ ਕੱਦ ਕਾਠ ਸੀ, ਬਲਵਾਨ ਸਨ, ਯੋਧੇ ਸਨ ਮਹਾਰਾਜ। ਪੈਂਦੇ ਖਾਂ ਵਰਗੇ ਯੋਧੇ ਮਹਾਰਾਜ ਨੇ ਹੱਥਾਂ ਵਿੱਚ ਪਾਲੇ ਹੋਏ ਸੀ। ਬੜੇ ਮਰਜੀਵੜੇ ਸਿੱਖ ਜਿਨ੍ਹਾਂ ਜਵਾਨੀਆਂ ਆ ਕੇ ਭੇਟ ਕੀਤੀਆਂ ਨੇ, ਜੋ ਹਰ ਵਕਤ ਸ੍ਰੀ ਅਕਾਲ ਤਖਤ ਸਾਹਿਬ ਤੇ ਯੁੱਧ ਵਿਦਿਆ ਦਾ ਅਭਿਆਸ ਕਰਦੇ ਨੇ, ਗੁਰੂ ਸੰਗਤ ਵਿੱਚ ਰਹਿ ਕੇ ਸੇਵਾ Simran ਕਰਦੇ ਨੇ, ਤਿਆਰ ਵਰ ਤਿਆਰ ਸਿੰਘ ਨੇ। ਕਿਸੇ ਤਖਤਾਂ ਦੇ ਮਾਲਕ ਦੀ ਜੁਰਤ ਨਹੀਂ ਵੀ ਕੋਈ ਅੰਮ੍ਰਿਤਸਰ ਸਾਹਿਬ ਦੀ ਧਰਤੀ ਵੱਲ ਨੂੰ ਝਾਕ ਜਾਵੇ। ਬੜੀ ਸੇਵਾ ਕੀਤੀ, ਸਿਦਕ ਦੀ ਮੂਰਤ ਬੀਬੀ ਕੌਲਾਂ। ਮਹਾਰਾਜ ਬੜੇ ਪ੍ਰਸੰਨ ਹੋਏ। ਇੱਕ ਦਿਨ ਬਾਬਾ ਬੁੱਢਾ ਜੀ ਦੀ ਡਿਊਟੀ ਲਈ ਸੋਲਾਂ ਸੌ ਚੌਵੀ ਅੰਦਰ ਕਿ ਇੱਕ ਸਰੋਵਰ ਤਿਆਰ ਕਰਵਾਇਆ ਜਾਵੇ। ਉਸ ਸਰੋਵਰ ਨੂੰ ਤਿਆਰ ਕਰਵਾਇਆ ਗਿਆ, ਉਹਦਾ ਨਾਮ ਰੱਖਿਆ ਕੌਲਸਰ। ਸੋਲਾਂ ਸੌ ਸਤਾਈ ਈਸਵੀ ਦੇ ਵਿੱਚ ਇਹ ਸਰੋਵਰ ਬਣ ਕੇ ਸੰਪੂਰਨ ਹੋ ਗਿਆ ਸੀ ਤੇ ਉਸ ਸਰੋਵਰ ਦਾ ਨਾਮ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਕੌਲਸਰ ਰੱਖਿਆ, ਬੀਬੀ ਕੌਲਾਂ ਦੇ ਨਾਂ ਦੇ ਉੱਤੇ। ਇਤਨੀ ਦ੍ਰਿੜਤਾ ਗੁਰਮਤਿ ਦੇ ਵਿੱਚ, ਇਤਨੀ ਪਰਪੱਕਤਾ। ਆਖਿਆ, ਮਿਹਰਾਂ ਦੇ ਸਾਈਆਂ, ਤੇਰੇ ਤੋਂ ਬਿਨਾਂ, ਤੇਰੇ ਦਰ ਤੋਂ ਬਿਨਾਂ ਹੁਣ ਕਿਤੇ ਗੁਜ਼ਾਰਾ ਨਹੀਂ ਹੈ, ਹੁਣ ਤੇ ਮੌਤ ਹੈ, ਬਸ ਤੇਰੇ ਚਰਨਾਂ 'ਚ ਹੀ ਹੋਵੇ ਵੀ ਪ੍ਰਾਣ ਨਿਕਲਣ। ਪਾਤਸ਼ਾਹ ਦੇ ਹਜ਼ੂਰ ਰਹਿ ਕੇ ਬੜੀ ਸੇਵਾ ਕੀਤੀ ਬੀਬੀ ਕੌਲਾਂ ਨੇ। ਐਸੇ ਬੇਅੰਤ ਮਰਜੀਵੜਿਆਂ ਦੀਆਂ ਮਿਸਾਲਾਂ ਅਸੀਂ ਇਤਿਹਾਸ ਵਿੱਚੋਂ ਪੜ੍ਹੀਏ ਨਾ, ਮਨ ਪ੍ਰਸੰਨ ਹੋ ਜਾਂਦਾ ਵੀ ਗੁਰੂ ਸ਼ਬਦ ਉੱਤੇ ਸਿੱਖਾਂ ਦੀ ਕਿੰਨੀ ਦ੍ਰਿੜਤਾ ਸੀ। ਗੁਰੂ ਪਾਤਸ਼ਾਹ ਦੇ ਬਚਨਾਂ ਤੋਂ ਸਿੱਖ ਜਿੰਦ ਕੁਰਬਾਨ ਕਰਦੇ ਸਨ।